ਨੂੰ। ਲਓ ਜੀ, ਅੱਜ ਤੁਹਾਨੂੰ ਲਾਈਵ ਸੁਣਾਉਂਦੇ ਹਾਂ ਬਟਾਲਵੀ ਸਾਹਿਬ ਜੀ ਦੀਆਂ ਕੁਝ ਗੀਤ, ਕੁਝ ਕਵਿਤਾਵਾਂ, ਕੁਝ ਗਜ਼ਲਾਂ। ਸਭ ਤੋਂ ਪਹਿਲਾਂ ਸ਼ੁਰੂਆਤ ਕਰਦੇ ਹਾਂ ਇਸ ਤੋਂ। ਤੇਰੀ ਹੰਝੂਆਂ ਦੇ ਗਾਹ। ਤੇਰੀ ਯਾਦ ਦੀ ਰਸੌਂਦ ਦੇ ਕਟੋਰੇ ਭਰ ਭਰ, ਬਦੋ ਬਦੀ ਹਾਂ ਮੈਂ ਦਿਲੇ ਨੂੰ ਪਿਆਲਦੀ ਪਈ। ਪਿੱਤ ਪਾਪੜੀ ਮੈਂ ਪੀੜਾਂ ਦੀ ਦੇ ਲੁੰਗ ਤੋੜ ਤੋੜ, ਕੱਢ ਲੀਲੀਆਂ ਹਾਂ ਜਿੰਦ ਨੂੰ ਖਵਾਲਦੀ ਪਈ। ਜੜੀ ਹੰਝੂਆਂ ਦੇ ਮੋਤੀ ਚੰਨਾ ਪੱਖੀ ਝੋਲ ਝੋਲ, ਦੇ ਦੇ ਲੋਰੀਆਂ ਮੈਂ ਦੀਦੇ ਹਾਂ ਸੁਆਲਦੀ ਪਈ। ਲੈ ਲੈ ਚਾਨਣੀ ਮੈਂ ਝੱਸਾਂ ਕਾਲੀ ਰਾਤੜੀ ਦੇ ਕੇਸ, ਮਲ ਮੱਖਣੀ ਮੈਂ ਰੀਝਾਂ ਹਾਂ ਨੁਹਾਲਦੀ ਪਈ। ਮਲ ਮੱਖਣੀ ਮੈਂ ਰੀਝਾਂ ਹਾਂ ਨੁਹਾਲਦੀ ਪਈ। ਦੌਣੀ ਦਿਲੇ ਦੀ ਚੋਂ ਕੋੜਾ ਦੁੱਧ ਅੱਕ ਦਾ ਕੜਾਗਾ, ਅੱਖਾਂ ਮੀਚ ਕੇ ਮੈਂ ਹਾਣੀਆਂ ਵੇ ਸਾਰਾ ਪੀ ਲਿਆ। ਵੇ ਮੈਂ ਤੋੜ ਕੇ ਧਤੂਰੜੇ ਦਾ ਫੁੱਲ ਖਾ ਲਿਆ, ਵੇ ਮੈਂ ਜੀਭ ਉੱਤੇ ਪੋਲੀਏ ਦਾ ਪੱਤ ਸੀ ਲਿਆ। ਵੇ ਮੈਂ ਗਮਾਂ ਦੇ ਦੁਖੀ ਦੇ ਨੈਣੀਂ ਕੁੰਜ ਹੈ ਛੁਹਾਈ, ਵੇ ਮੈਂ ਗਮਾਂ ਦੇ ਦੁਖੀ ਦੇ ਨੈਣੀਂ ਕੁੰਜ ਹੈ ਛੁਹਾਈ। ਮੈਥੋਂ ਮੱਸਿਆਂ ਨੇ ਕਾਲਖਾਂ ਦਾ ਮੁੱਲ ਵੀ ਲਿਆ। ਮੇਰੇ ਵਿਹੜੇ ਵਿੱਚ ਉੱਗੂ ਕਦੇ ਸੂਰਜੇ ਦਾ ਰੁੱਖ, ਮੇਰੇ ਵਿਹੜੇ ਵਿੱਚ ਉੱਗੂ ਕਦੇ ਸੂਰਜੇ ਦਾ ਰੁੱਖ। ਏਸੇ ਆਸ ਦੇ ਸਹਾਰੇ ਅੱਜ ਤੀਕ ਜੀ ਲਿਆ। ਏਸੇ ਆਸ ਦੇ ਸਹਾਰੇ ਅੱਜ ਤੀਕ ਜੀ ਲਿਆ।
ਸੋ ਦੋਸਤੋ, ਤੁਹਾਨੂੰ ਹੋਰ ਵੀ ਸੁਣਾਉਂਦੇ ਹਾਂ। ਇਹ ਕਾਫੀ ਇਹਦੇ ਅੰਤਰੇ, ਇਹ ਅੰਤਰੇ ਕਹਿੰਦੇ ਯਾਰ ਦੀ ਮਰੀ। ਇਹ 'ਚ ਵੀ ਇੱਕ ਤੁਹਾਨੂੰ ਸੁਣਾ ਦਿੰਦਾ। ਰੋਜ਼ ਪਲਕਾਂ ਮੂੰਦ ਕੇ ਮੇਰੇ ਹਾਣੀਆਂ, ਝੱਲੀਆਂ ਤੇਰੀ ਯਾਦ ਨੂੰ ਮੈਂ ਝੋਰੀਆਂ। ਪੈ ਗਈਆਂ ਮੇਰੀ ਨੀਝ ਦੇ ਹੱਥ ਚੰਡੀਆਂ, ਬਣ ਗਈਆਂ ਹੰਝੂਆਂ ਦੇ ਪੈਰੀਂ ਭੌਰੀਆਂ। ਰੋਜ਼ ਦਿਲ ਦੀਆਂ ਧੜਕਣਾਂ ਮੈਂ ਪਿੱਠੀਆਂ, ਲੈ ਲੈ ਗਮਾਂ ਦੀਆਂ ਸਿੰਘ ਰਫੀ ਲੱਖ ਦੋਰੀਆਂ। ਕੂਚਦੀ ਮਰ ਗਈ ਹਿਜਰ ਦੀਆਂ ਅੱਡੀਆਂ, ਪਰ ਨਾ ਗਈਆਂ ਇਹ ਵਿਆਹੀਆਂ ਖੋਰੀਆਂ, ਪਰ ਨਾ ਗਈਆਂ ਇਹ ਵਿਆਹੀਆਂ ਖੋਰੀਆਂ। ਇਸ ਕਦਰ ਹੈ ਖੂਬਸੂਰਤ ਗਮ ਤੇਰਾ, ਜਿਸ ਕਦਰ ਕਿ ਕੰਵਲ ਪੱਤਿਆਂ 'ਤੇ ਤਰੇਲ। ਨ੍ਹਾਉਣ ਜਿਉਂ ਵਗਦੀ ਨਦੀ ਵਿੱਚ ਗੋਰੀਆਂ, ਮਰਮਰੀ ਦਹੀਆਂ ਨੂੰ ਮਲ ਸੰਦਲ ਦਾ ਤੇਲ। ਪੂਰੇ ਚੰਨ ਦੀ ਚਾਨਣੀ ਥਲ ਦਾ ਸਫ਼ਰ, ਡਾਚੀਆਂ ਦੇ ਗਲ ਜਿਵੇਂ ਛਣਕੇ ਹੁਮੇਲ। ਬੱਦਲੀਆਂ ਨੂੰ ਅੱਗ ਲੱਗ ਜਾਵੇ ਜਿਵੇਂ, ਹੋ ਜਾਵੇ ਪੀਲਾ ਜਿਹਾ ਸਾਰਾ ਦੁਮੇਲ, ਹੋ ਜਾਏ ਪੀਲਾ ਜਿਹਾ ਸਾਰਾ ਦੁਮੇਲ। ਆਹਾ, ਕਿਆ ਬਾਤ ਹੈ, ਕਿਆ ਬਾਤ, ਬਹੁਤ ਖੂਬਸੂਰਤ ਮਹਿਕ। ਦੋਸਤੋ, ਚਲੋ ਇਹ ਵੀ ਬਹੁਤ ਸੋਹਣਾ ਹੈ। ਇਹ ਮੈਂ ਤੁਹਾਨੂੰ ਸੁਣਾਉਣਾ, ਗਾ ਕੇ ਸੁਣਾਵਾਂ, ਇਹ ਤੁਹਾਨੂੰ ਮੈਂ ਬੋਲ ਕੇ ਸੁਣਾਉਣਾ ਵਾ। ਗਾ ਕੇ ਮੈਨੂੰ ਯਾਦ ਨਹੀਂ ਮੈਂ ਕਿਵੇਂ ਕੰਪੋਜ਼ ਕੀਤਾ ਸੀ, ਅਤੇ ਮੈਂ ਤੁਹਾਨੂੰ ਬੋਲ ਕੇ ਸੁਣਾਉਣਾ ਵਾ। ਅਸਾਂ ਚੁੰਮ ਲਏ ਅੱਜ ਫੇਰ ਕਿਸੇ ਦੇ ਬੋਦੇ, ਅਸਾਂ ਰਾਤ ਗੁਜ਼ਾਰੀ ਬੈਠ ਸੱਜਣ ਦੀ ਗੋਦੇ। ਅੱਜ ਸਾਹ 'ਚੋਂ ਆਵੇ ਮਹਿਕ ਗੁਲਾਬਾਂ ਸੀ ਜਿਹੀ, ਅੱਜ ਸਾਹ 'ਚੋਂ ਆਵੇ ਮਹਿਕ ਗੁਲਾਬਾਂ ਸੀ ਦੀ, ਅੱਜ ਕੌਣ ਪਿਆ ਪੁੱਠ ਕੰਡਾ ਗਮ ਦਾ ਖੋਦੇ। ਅਸਾਂ ਪੀਤਾ ਨੀ ਉਹਦੇ ਹੰਝੂਆਂ ਦਾ ਚਰਨਾਮਕ, ਅਸਾਂ ਬਿੰਧੇ ਨੀ ਉਹਦੇ ਪੈਰ ਨੀਵਾਂ ਦੇ ਗੋਡੇ। ਆਏ ਨਿਕਲ ਨੀ ਅੜੀਓ ਕਿੱਲ ਸਮੇਂ ਦੇ ਮੁੱਖ 'ਤੇ, ਅਸਾਂ ਨੈਣ ਉਹਦੇ ਜਦ ਨੈਣਾਂ ਦੇ ਵਿੱਚ ਡੋਬੇ, ਅਸਾਂ ਨੈਣ ਉਹਦੇ ਜਦ ਨੈਣਾਂ ਦੇ ਵਿੱਚ ਡੋਬੇ। ਤੋ ਆਹੀ ਅਗਲਾ ਵੀ ਬਹੁਤ ਖੂਬਸੂਰਤ ਹੈ।
ਬੈਕ ਲੋਕ, ਸੌਰੀ, ਕਿੱਦਾਂ ਕਰੀਏ ਇਹਨੂੰ?